ਸਤਿ ਸ੍ਰੀ ਅਕਾਲ ਪਿਆਰ ਭਰੇ ਸਰੋਤਿਆਂ ਨੂੰ। ਮੈਂ ਨਿਊ ਫਲਾਪ ਯੂਟਿਊਬਰ ਚੈਨਲ ਤੋਂ BinderMalodia ਬੋਲਦਾ ਵੀਰ ਜੀ, ਗੋਨਿਆਣਾ ਮੰਡੀ ਤੋਂ। ਇਹ ਨਿਊ ਫਲਾਪ ਯੂਟਿਊਬਰ ਦਾ ਨਾਂ ਚੇਂਜ ਪਤਾ ਮੈਂ ਕਿਉਂ ਕੀਤਾ? ਕਿਉਂਕਿ ਜਿਹੜਾ ਵੀ ਕੰਮ ਮੈਂ ਕੀਤਾ ਨਾ, ਉਸ ਕੰਮ 'ਚ ਮੈਂ ਫਲੋਪ ਹੀ ਹੋਈ ਜਾਂਦਾ, ਫਲੋਪ ਹੀ ਹੋਈ ਜਾਂਦਾ। ਪੰਜ ਸਾਲ ਹੋ ਗਏ ਦੁਕਾਨ ਕੀਤੀ ਨੂੰ, ਇੱਥੇ ਕੰਮ ਨਹੀਂ ਚੱਲਿਆ। ਇੱਥੇ ਵੀ ਵਿਹਲਿਆਂ ਵਾਲਾ ਕੰਮ ਹੀ ਹੈਗਾ। ਕੋਈ ਪੰਜਾਹ ਸੱਠ ਸੌ ਵੱਟ ਲਿਆ ਤਾਂ ਕੀ ਵੱਟ ਲਿਆ, ਘਰ ਚੱਲਦੇ ਆ ਇਹਦੇ ਨਾਲ। ਅਖੀਰ ਤੇ ਮੰਨ ਲਾ ਇਹ ਵੀ ਚੱਕਣੀ ਪਊਗੀ। ਕਸੂਰ ਬਸ ਇੰਨਾ ਹੀ ਆ। ਫਲੋਪ ਦਾ ਮਤਲਬ ਤੁਸੀਂ ਸਮਝ ਗਏ ਹੋਵੋਗੇ ਵੀ ਮਾੜੀ ਕਿਸਮਤ ਵਾਲਾ ਇਹ ਬੰਦਾ ਇਹ, ਵੀ ਵਾਕਈ ਮਾੜੀ ਕਿਸਮਤ ਵਾਲਾ ਬੰਦਾ। ਬਾਕੀ ਕਈ ਸੋਚਦੇ ਹੋਣਗੇ ਇਹਨੂੰ ਕੰਮ ਨਹੀਂ ਆਉਂਦਾ ਜੋ ਨਹੀਂ। ਵੀਰੇ ਮੈਂ ਦੁਕਾਨ ਦੀ ਟੌਰ 'ਤੇ ਪੈਸਾ ਨਹੀਂ ਲਾਇਆ। ਦੁਕਾਨ 'ਤੇ ਜਿੰਨੇ ਜਿਹੜੇ ਸੰਦਾਂ ਤੋਂ ਕੰਮਾਂ ਤੋਂ ਪੈਸਾ ਲੈਣਾ ਨਾ, ਜਿਹੜੇ ਕੈਮਰਿਆਂ ਕੈਮਰਿਆਂ 'ਤੇ ਪੈਸਾ ਲਾਇਆ, ਵਧੀਆ ਐਚ ਡੀ ਕੈਮਰੇ ਹੈਗੇ ਆ ਮੇਰੇ ਕੋਲੇ, ਪਰ ਮੈਨੂੰ ਉਹ ਕੰਮ ਨਹੀਂ ਮਿਲਿਆ ਜੋ ਚਾਹੁੰਦਾ ਸੀ ਮੈਂ। ਤਾਂ ਹੁਣ ਮੈਂ ਹੁਣ ਤਾਂ ਮੇਰਾ ਮਨ ਹੀ ਅੱਕ ਗਿਆ। ਇਸ ਕਰਕੇ ਮੈਂ ਯੂਟਿਊਬਰ ਜੁਆਇਨ ਕਰ ਲਿਆ। ਦੇਖੋ ਇੱਥੇ ਕਿਸਮਤ ਕੀ ਕਹਿੰਦੀ ਹੈ। ਨਾਲੇ ਆਪਦੀ ਦਿਲ ਦੀਆਂ ਗੱਲਾਂ ਸ਼ੇਅਰ ਕਰਿਆ ਕਰੂੰਗਾ ਤੁਹਾਡੇ ਨਾਲ, ਮੇਰਾ ਦਿਲ ਹਲਕਾ ਹੁੰਦਾ। ਬੜੇ ਚਾਵਾਂ ਨਾਲ ਸ਼ੌਪ ਕੀਤੀ ਸੀ ਇਹ ਮੈਂ, ਵਧੀਆ ਬਹੁਤ ਚਾਵਾਂ ਨਾਲ। ਚਾਅ ਹੁੰਦਾ ਨਾ ਜਿਵੇਂ ਬੰਦੇ ਨੂੰ, ਵਧੀਆ ਪੀਸੀ ਪੂਸੀ ਵਧੀਆ ਤਿਆਰ ਕਰਵਾਇਆ ਸੀ ਮੈਂ, ਪਰ ਨਹੀਂ ਕੰਮ ਚੱਲਿਆ। ਇਹਦੇ ਵਿੱਚ ਮੇਰਾ ਦੋਸ਼ ਹੈ? ਮੈਨੂੰ ਦੱਸੋ ਜੀ, ਜਦੋਂ ਇਨਸਾਨ ਦਾ ਕੰਮ ਨਹੀਂ ਚੱਲਦਾ ਉਹਦੇ 'ਚ ਬੰਦੇ ਦਾ ਦੋਸ਼ ਹੈ। ਇੱਕ ਗੱਲ ਤਾਂ ਇਹ ਹੈ ਵੀ ਇਹ ਬਾਜ਼ਾਰ 'ਚ ਹੈ ਨਹੀਂ, ਇਹ ਮੁਹੱਲੇ 'ਚ ਆ ਜਾਂਦਾ, ਇਹ ਵੀ ਕਾਰਨ ਮੰਨ ਸਕਦਾ ਮੈਂ। ਮੈਂ ਘਰਦਿਆਂ ਨੂੰ ਬਹੁਤ ਕਿਹਾ ਵੀ ਮੈਨੂੰ ਬਾਜ਼ਾਰ ਬਜ਼ੂਰ 'ਚ ਪਾ ਦਿਓ ਪਾ ਦਿਓ, ਪਰ ਕਹਿੰਦੇ ਹੁੰਦੇ ਆ ਨਾ, ਜਦੋਂ ਘਰੇ ਰਿਸ਼ਤੇਦਾਰਾਂ ਦੀ ਚੱਲਦੀ ਹੋਵੇ ਹੈ ਨਾ, ਉਹ ਘਰ 'ਚ ਕਦੇ ਨਹੀਂ ਸੁਣੀ ਜਾਂਦੀ ਹੁੰਦੀ, ਉੱਥੇ ਰਿਸ਼ਤੇਦਾਰਾਂ ਦੀ ਹੀ ਚੱਲਦੀ ਰਹਿੰਦੀ ਹੈ।
ਹੁਣ ਮੈਂ ਸਟਾਰਟਿੰਗ ਤੋਂ ਦੱਸੂੰਗਾ ਵੀਰ ਜੀ ਆਪਦੀ ਸਟੋਰੀ, ਇੱਕ ਵਾਰ ਜ਼ਰੂਰ ਦੱਸਣਾ ਚਾਹੁੰਦਾ ਮੈਂ, ਆਪਦਾ ਮਨ ਹਲਕਾ ਕਰਨਾ ਚਾਹੁੰਦਾ ਵੀ ਮੇਰੇ ਨਾਲ ਕੀ ਕੁਛ ਹੋਇਆ, ਕੀ ਕੁਛ ਹੋਇਆ। ਬਾਕੀ ਪਲੀਜ਼ ਜੁਆਇਨ ਕਰੋ ਮੈਨੂੰ ਜਿੰਨਾ ਹੋ ਸਕੇ।